ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੀ ਗ੍ਰਿਫਤਾਰ ਕਰ ਲਿਆ ਗਿਆ, ਅਦਾਲਤ ਨੇ ਦੋਸ਼ੀ ਕਰਾਰ ਦੇ ਦਿੱਤਾ ਹੈ।
ਕਿ ਲੜਕੀ ਦੇ ਕੁੱਟਮਾਰ ਦਾ ਮਾਮਲਾ, ਛੇੜਛਾੜ ਦਾ ਮਾਮਲਾ ਜਿਹੜਾ ਦਰਜ ਹੋਇਆ ਕਿ ਜਦੋਂ ਮਨਜਿੰਦਰ ਸਿੰਘ ਲਾਲਪੁਰਾ ਨੂੰ ਟਿਕਟ ਦੇਣ ਦੀ ਗੱਲ ਹੋ ਰਹੀ ਸੀ, ਉਦੋਂ ਵੀ ਇਹ ਜਿਹੜੀ ਪੀੜਤ ਕੁੜੀ ਹੈ ਇਸ ਵੱਲੋਂ ਵਿਰੋਧ ਕੀਤਾ ਗਿਆ, ਸ਼ਾਇਦ ਕਹਿੰਦੇ ਧਰਨਾ ਵਗੈਰਾ ਵੀ ਲਗਾਇਆ ਗਿਆ ਕਿ ਇਸ ਨੂੰ ਟਿਕਟ ਨਾ ਦਿਓ, ਪਰ ਆਪ ਵੱਲੋਂ ਟਿਕਟ ਜਿਹੜੀ ਦਿੱਤੀ ਗਈ। ਤੇ ਜੇ ਤਾਂ 2 ਸਾਲ ਦੀ ਸਜ਼ਾ, 2 ਸਾਲ ਤੋਂ ਉੱਪਰ ਦੀ ਸਜ਼ਾ ਹੋ ਗਈ, ਫਿਰ ਤਾਂ ਜਿਹੜਾ ਸੰਵਿਧਾਨ ਆ ਉਹ ਕਹਿੰਦਾ ਕਿ ਉਸ ਤੋਂ ਬਾਅਦ ਉਹਦੀ ਆਪਣੇ ਆਪ ਹੀ ਜਿਹੜੀ ਵਿਧਾਇਕੀ ਖਤਮ ਹੋ ਜਾਏਗੀ।
ਜਿਹੜੇ ਗਵਰਨਰ ਨੇ ਉਹ ਅੱਜ ਮੀਡੀਆ ਦੇ ਸਾਹਮਣੇ ਆਏ ਸਨ, ਤਾਂ ਉਹ ਇਸ ਗੱਲ ਨੂੰ ਕਹਿੰਦੇ ਨੇ, ਉਹ ਕਹਿੰਦੇ ਇਹ ਸਿਰਫ ਇੱਕ ਟੋਕਨ ਹੈ ਅਮਾਉਂਟ, ਪੈਸੇ ਤੁਹਾਨੂੰ ਹੋਰ ਵੀ ਮਿਲਣੇ ਆ ਜਿਹੜੇ ਸਰਵੇਖਣਾਂ ਤੋਂ ਬਾਅਦ ਮਿਲਣਗੇ।
ਯਾਨੀ ਕਈਆਂ ਦਾ ਤਾਂ ਕਹਿਣਾ ਹੈ ਕਿ ਪੰਜਾਬ ਦੇ ਇਤਿਹਾਸ 'ਚ ਇਸ ਤੋਂ ਪਹਿਲਾਂ ਇੰਨਾ ਵੱਡਾ ਨੁਕਸਾਨ ਕਦੇ ਹੋਇਆ ਨਹੀਂ ਜਿੰਨਾ ਹੁਣ ਨੁਕਸਾਨ ਹੋਇਆ। ਐਲਾਨ ਤੋਂ ਪਹਿਲਾਂ ਐਲਾਨ ਦੇ ਮੁੱਦੇ ਤੇ ਆਪਾਂ ਗੱਲ ਕਰਾਂਗੇ ਕਰਾਂਗੇ, ਪਰ ਜੋ ਜੋ ਕੈਬਨਿਟ ਦੇ ਤੋਂ ਮੰਤਰੀ ਪੰਜਾਬ ਦੇ, ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ bhagwantmann ਸਿਹਤ ਠੀਕ ਨਾ ਹੋਣ ਕਾਰਨ ਹਸਪਤਾਲ 'ਚ ਦਾਖਲ ਹੈ। ਸਮੁੱਚਾ ਪੰਜਾਬ ਵੱਡੀ ਤਰਾਸਦੀ 'ਚ, ਵੱਡੇ ਸੰਕਟ 'ਚ ਹੈ। 1600 ਕਰੋੜ ਰੁਪਇਆ ਤਾਂ ਇਹਦੇ ਨਾਲ ਕੁਝ ਵੀ ਨਹੀਂ ਬਣੇਗਾ। ਅਸੀਂ ਤਾਂ 20,000 ਕਰੋੜ ਦੀ ਗੱਲ ਕੀਤੀ ਹੈ। ਤਾਂ ਜੋ ਮੀਟਿੰਗ ਦੇ ਬਾਰੇ 'ਚ ਜੋ ਮੁੰਡਿਆਂ ਨੇ ਸੁਣਾਇਆ ਮੀਡੀਆ ਦੇ ਅੰਦਰ, ਕਹਿੰਦੇ ਪ੍ਰਧਾਨ ਮੰਤਰੀ ਦਾ ਕੋਈ ਜਵਾਬ ਸੀ। ਪ੍ਰਧਾਨ ਮੰਤਰੀ ਕਹਿੰਦੇ ਆ ਵੀ ਤੁਹਾਨੂੰ ਹਿੰਦੀ ਨਹੀਂ ਆਉਂਦੀ। ਵਿਚਾਰੇ ਮੰਤਰੀ ਨੇ ਹਿੰਦੀ 'ਚ ਜਵਾਬ ਦਿੱਤਾ ਕਿ ਮੈਨੂੰ ਹਿੰਦੀ ਆਉਂਦੀ ਹੈ, ਪਰ ਗੱਲ ਆ ਹੈ, ਇਹ ਸਮਝਣ ਦੀ ਲੋੜ ਹੈ। ਕਹਿੰਦੇ ਪ੍ਰਧਾਨ ਮੰਤਰੀ ਨੇ ਫੇਰ ਕਿਹਾ ਕਿ ਤੈਨੂੰ ਹਿੰਦੀ ਸਿੱਖਣੀ ਚਾਹੀਦੀ ਹੈ। ਤੇ ਦੋ ਮੰਤਰੀ ਬੜੀਆਂ ਆਸਾਂ ਤੇ ਉਮੀਦਾਂ ਨਾਲ ਉੱਥੇ ਗਏ ਤੇ ਪ੍ਰਧਾਨ ਮੰਤਰੀ ਉਹਨਾਂ ਨੂੰ ਪੁੱਛ ਰਿਹਾ ਵੀ ਤੈਨੂੰ ਹਿੰਦੀ ਆਉਂਦੀ ਹੈ ਕਿ ਨਹੀਂ ਆਉਂਦੀ। ਇਸੇ ਨੂੰ ਕਹਿੰਦੇ ਆ ਕਰੂਰਾ ਨਾ ਮਿਲਣਾ। ਇੰਨੀ ਕੁ ਰਾਹਤ ਤਾਂ ਦਿਓ ਨਾ ਕਿ ਪੰਜਾਬ ਉੱਠਣ ਜੋਗਾ ਤਾਂ ਹੋ ਜੇ। ਇਹ ਠੀਕ ਹੈ ਕਿ ਬਾਅਦ 'ਚ ਤੁਸੀਂ
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਪੰਜਾਬ ਦੇ ਕੁਝ ਅਹਿਮ ਮਸਲਿਆਂ ਦੇ ਬਾਰੇ ਗੱਲਬਾਤ ਕਰਾਂਗੇ ਤੇ ਗੱਲਬਾਤ ਹੈ ਜਿਹੜੀ ਉਹ ਪ੍ਰਧਾਨ ਮੰਤਰੀ ਜੋ 16 ਕਰੋੜ ਰੁਪਇਆ ਪੰਜਾਬ ਨੂੰ ਦੇ ਕੇ ਗਏ ਨੇ, ਐਲਾਨ ਕੇ ਗਏ ਨੇ, ਉਸ ਨੂੰ ਲੈ ਕੇ ਵਿਚਾਰ ਚਰਚਾ ਕਾਫੀ ਜ਼ਿਆਦਾ ਹੋ ਗਈ ਹੈ ਤੇ ਉਧਰ aamadmiparty ਦੇ ਇੱਕ ਵਿਧਾਇਕ ਨੇ ਜਿਹੜੇ ਉਹ ਬੁਰੇ ਤਰੀਕੇ ਦੇ ਨਾਲ ਫਸ ਗਏ ਨੇ। ਇਹਨਾਂ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਧੰਨਵਾਦ, ਇੰਨੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਜੀ।
ਲਓ ਸਵਾਲ ਆਪਾਂ ਹਾਜ਼ਰ ਹਾਂ ਦਰਸ਼ਕਾਂ ਦੇ ਸਵਾਲ ਜਵਾਬ ਦੇ ਲਈ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੀ ਗ੍ਰਿਫਤਾਰ ਕਰ ਲਿਆ ਗਿਆ, ਅਦਾਲਤ ਨੇ ਦੋਸ਼ੀ ਕਰਾਰ ਦੇ ਦਿੱਤਾ ਹੈ। 12 ਸਤੰਬਰ ਨੂੰ ਜਿਹੜੀ ਸਜ਼ਾ ਸੁਣਾਈ ਜਾਣੀ ਹੈ। ਵਿਧਾਇਕ ਦੇ ਸਮੇਤ 7 ਦੋਸ਼ੀ ਕਰਾਰ ਨੇ। ਮਾਮਲਾ ਵੀ ਕਹਿੰਦੇ ਕਾਫੀ ਪੁਰਾਣਾ ਹੈ। ਕਿਸ ਤਰ੍ਹਾਂ ਦਾ ਮਾਮਲਾ ਹੈ ਸਿੱਧੂ ਸਾਹਿਬ, ਕੀ ਇਹਦੇ ਬਾਰੇ ਡਿਟੇਲ ਹੈ, ਜਰੂਰ ਦਰਸ਼ਕਾਂ ਨਾਲ ਸਾਂਝੀ ਕਰੋ।
ਦੇਖੋ, ਮਾਮਲਾ ਬੇਸ਼ੱਕ ਉਹਦੇ ਨਾਲ ਜਾਤੀ ਤੌਰ ਤੇ ਜੁੜਿਆ, ਪਰ ਕਿਉਂਕਿ ਜਦੋਂ ਪੋਲੀਟੀਕਲ ਗੱਲ ਹੁੰਦੀ ਹੈ, ਕੋਈ ਪੋਲੀਟੀਕਲ ਨੇਤਾ ਹੁੰਦਾ ਹੈ, ਤਾਂ ਮਾਮਲੇ ਫਿਰ ਜਾਤੀ ਰਹਿ ਨਹੀਂ ਜਾਂਦੇ ਅਸਲ 'ਚ। ਮਨਜਿੰਦਰ ਸਿੰਘ ਲਾਲਪੁਰਾ, ਜਿਹਨਾਂ ਤੁਸੀਂ ਗੱਲ ਕਰ ਰਹੇ ਹੋ, ਖਡੂਰ ਸਾਹਿਬ ਤੋਂ ਵਿਧਾਇਕ ਹੈ, aamadmiparty ਦੇ ਬਕਾਇਦਾ ਚੁਣੇ ਹੋਏ ਆਗੂ ਹੈਗੇ ਆ, ਨੌਜਵਾਨ ਆਗੂ, ਪਿਛਲੇ ਲੰਬੇ ਸਮੇਂ ਤੋਂ ਉਹ ਪਾਰਟੀ ਦੀਆਂ ਸਫਾਂ 'ਚ ਸਰਗਰਮ ਰਹੇ ਤੇ ਹੁਣ ਵਿਧਾਇਕ ਹੈ।
ਜੀ
ਤੇ ਜਿਸ ਮਾਮਲੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਆਪਾਂ ਨਹੀਂ ਮਤਲਬ ਕਿ ਤਰਨਤਾਰਨ ਦੀ ਅਦਾਲਤ ਜਿਹੜੀ ਹੈਗੀ ਆ, ਉਹਦੇ 'ਚ ਮਾਮਲਾ ਜਿਹੜਾ ਚੱਲਿਆ, ਤਰਨਤਾਰਨ ਦੀ ਅਦਾਲਤ ਨੇ ਅੱਜ ਫੈਸਲਾ ਸੁਣਾਇਆ ਇਸ ਤਰ੍ਹਾਂ ਕਿ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ।
ਹੂੰ
ਇਸ ਮਾਮਲੇ 'ਚ ਆਪਾਂ ਉਹਦਾ ਵੀ ਜ਼ਿਕਰ ਕਰਾਂਗੇ। ਦੋਸ਼ੀ ਕਰਾਰ ਦਿੱਤਾ ਗਿਆ ਔਰ ਕਿੰਨੀ ਸਜ਼ਾ ਹੋਏਗੀ, ਕਿੰਨੀ ਨਹੀਂ ਹੋਏਗੀ, ਇਹਦਾ ਫੈਸਲਾ ਤਾਂ ਹੋਏਗਾ 12 ਸਤੰਬਰ ਨੂੰ, ਯਾਨੀ 12 ਸਤੰਬਰ ਦੀ ਤਰੀਕ ਤੈਅ ਹੋ ਗਈ ਹੈ। ਲਾਲਪੁਰਾ ਦੀ ਰਾਜਸੀ ਕਿਸਮਤ ਦਾ ਫੈਸਲਾ ਵੀ ਹੋਏਗਾ ਤੇ ਨਾਲ ਹੀ ਉਹਦੀ ਜਾਤੀ ਕਿਸਮਤ ਦਾ ਫੈਸਲਾ ਵੀ ਹੋਏਗਾ, ਜੁੜਿਆ ਹੋਇਆ ਦੋਨੇ ਗੱਲਾਂ। ਤੇ ਜਿੱਥੇ ਤੱਕ ਸਵਾਲ ਆ ਮਾਮਲੇ ਦਾ, ਮਾਮਲਾ ਹੈਗਾ 2013 ਦਾ। 13 ਤੋਂ ਲੈ ਕੇ ਉਸਮਾ ਪਿੰਡ ਆ ਉਸ ਇਲਾਕੇ ਦਾ, ਖਡੂਰ ਸਾਹਿਬ ਦਾ, ਤਾਂ ਉੱਥੇ ਇੱਕ ਵਿਆਹ ਸ਼ਾਦੀ ਇੱਦਾਂ ਦਾ ਸਮਾਗਮ ਸੀ ਤੇ ਦਲਿਤ ਪਰਿਵਾਰ ਹੈ ਜਿਸ ਲੜਕੀ ਦਾ ਆਪਾਂ ਜ਼ਿਕਰ ਕਰ ਰਹੇ ਹਾਂ। ਉੱਥੇ ਜਿਹੜਾ ਹੈਗਾ ਪਰਿਵਾਰ ਦੇ ਨਾਲ ਕੋਈ ਝਗੜਾ ਹੋਇਆ, ਡਰਾਈਵਰ ਵੀ ਉਸ ਝਗੜੇ ਸ਼ਾਮਲ ਸੀ ਤੇ ਲਾਲਪੁਰਾ ਵੀ ਕਿਹਾ ਜਾਂਦਾ ਕਿ ਉਸ ਝਗੜੇ 'ਚ ਸ਼ਾਮਲ ਸੀ ਤੇ ਉਹਦੀ ਕੁੱਟਮਾਰ ਵੀ ਹੋਈ ਕੁੜੀ ਦੀ, ਪੁਲਿਸ ਵਾਲੇ ਵੀ ਕੋਈ ਸ਼ਾਮਲ ਹੋਏ ਵਿੱਚ ਕੁੱਟਮਾਰ ਦੇ ਮਾਮਲੇ ਨੂੰ ਲੈ ਕੇ।
ਜੀ
ਤੇ ਉਹਦੀ ਵੀਡੀਓ, ਹਾਲਾਂਕਿ ਉਹਨਾਂ ਦਿਨਾਂ 'ਚ ਨਵਾਂ ਨਵਾਂ ਜਿਹੜਾ ਹੈਗਾ ਇਲੈਕਟ੍ਰੋਨਿਕ ਸਿਸਟਮ ਇੰਨਾ ਸਟਰੋਂਗ ਹੋਇਆ ਸੀ, ਤੇ ਵੀਡੀਓ ਇਸ ਕਦਰ ਵਾਇਰਲ ਹੁੰਦੀ ਹੁੰਦੀ ਸੁਪਰੀਮ ਕੋਰਟ ਤੱਕ ਮਾਮਲਾ ਚਲਾ ਗਿਆ।
ਹੂੰ
ਫਿਰ ਸੁਪਰੀਮ ਕੋਰਟ ਨੇ ਇਹ ਸਾਰੇ ਇਸ਼ੂ ਦਾ ਨੋਟਿਸ ਲਿਆ ਤੇ ਜਦੋਂ ਮਾਮਲਾ ਸੁਪਰੀਮ ਕੋਰਟ ਦੀਆਂ ਨਜ਼ਰਾਂ 'ਚ ਚਲਿਆ ਜਾਵੇ ਤਾਂ ਫਿਰ ਤਾਂ ਦੁੱਧ ਦੇ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ ਹੀ ਹੁੰਦਾ, ਚਾਹੇ ਪੱਖ ਪ੍ਰਤੀਪੱਖ ਦੋਨੇ ਆਪਣਾ ਆਪਣੀਆਂ ਦਲੀਲਾਂ ਰੱਖਦੇ ਆ, ਪਰ ਜਾਣੀ ਫਿਰ ਉਸ ਮਾਮਲੇ ਨੂੰ ਕਿਧਰੇ ਲੁਕੋਇਆ ਜਾਂ ਛੁਪੋਇਆ ਨਹੀਂ ਜਾ ਸਕਦਾ।
ਬਿਲਕੁਲ। ਹੂੰ
ਸੋ 2013 ਤੋਂ ਲੈ ਕੇ ਹੁਣ ਆਪਾਂ 25 'ਚ ਗੱਲ ਕਰ ਰਹੇ ਹਾਂ, ਇਸ ਮਾਮਲੇ ਦਾ ਫੈਸਲਾ ਹੈ। ਤਰਨਤਾਰਨ ਦੀ ਜਿਹੜੀ ਐਡੀਸ਼ਨਲ ਅਦਾਲਤ ਹੈਗੀ ਹੈ, ਉਸ ਵੱਲੋਂ ਐਡੀਸ਼ਨਲ ਸੈਸ਼ਨ ਜੱਜ ਉਹਦੇ ਵੱਲੋਂ ਫੈਸਲਾ ਸੁਣਾਇਆ ਗਿਆ। ਉਹਦੇ ਮੁਤਾਬਕ ਇਹੀ ਹੈ ਕਿ ਲੜਕੀ ਦੇ ਕੁੱਟਮਾਰ ਦਾ ਮਾਮਲਾ, ਛੇੜਛਾੜ ਦਾ ਮਾਮਲਾ ਜਿਹੜਾ ਦਰਜ ਹੋਇਆ ਤੇ ਲਗਾਤਾਰ ਗਵਾਹੀਆਂ ਭੁਗਤਣ ਤੋਂ ਬਾਅਦ ਦੋਨਾਂ ਪੱਖਾਂ ਵੱਲੋਂ ਜਿਹੜਾ ਆਪਣੇ ਆਪਣੇ ਪਹਿਲੂਆਂ ਤੋਂ ਜਾਣਕਾਰੀ ਦੇਣ ਤੋਂ ਬਾਅਦ ਜਿਹੜਾ ਹੈਗਾ ਮਾਮਲਾ ਹੁਣ ਇਸ ਕਦਰ ਪਹੁੰਚ ਗਿਆ।
ਹੂੰ
ਹਾਲਾਂਕਿ ਇਹ ਉਸ ਹਲਕੇ ਦੇ ਲੋਕ, ਸੋਸ਼ਲ ਮੀਡੀਆ ਤੇ ਵੀ ਜਾਣਕਾਰੀ ਆ ਰਹੀ ਹੈ ਕਿ ਜਦੋਂ ਮਨਜਿੰਦਰ ਸਿੰਘ ਲਾਲਪੁਰਾ ਨੂੰ ਟਿਕਟ ਦੇਣ ਦੀ ਗੱਲ ਹੋ ਰਹੀ ਸੀ, ਉਦੋਂ ਵੀ ਇਹ ਜਿਹੜੀ ਪੀੜਤ ਕੁੜੀ ਹੈ, ਇਸ ਵੱਲੋਂ ਵਿਰੋਧ ਕੀਤਾ ਗਿਆ, ਸ਼ਾਇਦ ਕਹਿੰਦੇ ਧਰਨਾ ਵਗੈਰਾ ਵੀ ਲਗਾਇਆ ਗਿਆ ਕਿ ਇਸ ਨੂੰ ਟਿਕਟ ਨਾ ਦਿਓ, ਪਰ ਆਪ ਵੱਲੋਂ ਟਿਕਟ ਜਿਹੜੀ ਦਿੱਤੀ ਗਈ। ਹੁਣ ਜਿਸ ਆਪਾਂ ਗੱਲ ਕਰਦੇ ਹਾਂ 12 ਸਤੰਬਰ ਦੀ, ਉਸ ਦਿਨ ਕੀ ਹੋ ਸਕਦਾ ਹੈ, ਜਿਹੜੀਆਂ ਧਾਰਾਵਾਂ ਉਹਦੇ ਤੇ ਲੱਗੀਆਂ, ਦੇਖੋ ਇੱਕ ਤਾਂ ਦਲਿਤ ਪਰਿਵਾਰ ਹੈ, ਇਸ ਕਰਕੇ ਉਹ ਐਕਟ ਦਾ ਜਿਹੜਾ ਹੈਗਾ ਇਸ ਮਾਮਲੇ 'ਚ ਲਾਗੂ ਹੋ ਹੀ ਜਾਂਦਾ, ਆਪਣੇ ਆਪ ਹੀ ਲਾਗੂ ਹੋ ਜਾਂਦਾ।
ਜੀ
ਦੂਜੇ ਪਾਸੇ ਲੜਕੀ ਨਾਲ ਛੇੜਛਾੜ ਦੀ ਗੱਲ ਜਾਂ ਕੁੱਟਮਾਰ ਦਾ ਮਾਮਲਾ, 3-4 ਤਾਂ ਪੁਲਿਸ ਵਾਲੇ, ਜਾਣੀ ਟੋਟਲ 7 ਦੋਸ਼ੀ ਪਾਏ ਗਏ। ਸਜ਼ਾਵਾਂ ਦਾ ਫੈਸਲਾ ਤਾਂ ਹੋਏਗਾ ਜਿੱਦਾਂ ਆਪਾਂ ਕਹਿ ਰਹੇ ਹਾਂ ਕਿ 12 ਸਤੰਬਰ ਨੂੰ, ਪਰ ਜੇ ਆਪਾਂ ਸਿਰਫ ਵਿਧਾਇਕ ਦੀ ਗੱਲ ਕਰੀਏ ਲਾਲਪੁਰਾ ਦੀ, ਤਾਂ ਕਹਿੰਦੇ ਕਿ ਇਹਨਾਂ ਮਾਮਲਿਆਂ ਸਾਰਿਆਂ 'ਚ 1 ਸਾਲ ਤੋਂ ਲੈ ਕੇ 5 ਸਾਲ ਤੱਕ ਦੀ ਸਜ਼ਾ ਜਿਹੜੀ ਹੈਗੀ ਆ ਹੋ ਸਕਦੀ ਹੈ, ਕਿਉਂਕਿ ਸਜ਼ਾ ਤਾਂ ਅਦਾਲਤ ਨੇ ਕਰਨੀ ਹੈ। ਆਪਾਂ ਉਹਦੇ ਤੇ ਜਾਣਕਾਰੀ ਸਾਂਝੀ ਕਰ ਰਹੇ ਹਾਂ ਆਪਣੇ ਦਰਸ਼ਕਾਂ ਨਾਲ ਕਿ ਕੀ ਹੋ ਸਕਦਾ ਹੈ।
ਜੀ ਹੂੰ
ਤੇ ਜੇ ਤਾਂ 2 ਸਾਲ ਦੀ ਸਜ਼ਾ, 2 ਸਾਲ ਤੋਂ ਉੱਪਰ ਦੀ ਸਜ਼ਾ ਹੋ ਗਈ, ਫਿਰ ਤਾਂ ਜਿਹੜਾ ਸੰਵਿਧਾਨ ਆ ਉਹ ਕਹਿੰਦਾ ਕਿ ਉਸ ਤੋਂ ਬਾਅਦ ਉਹਦੀ ਆਪਣੇ ਆਪ ਹੀ ਜਿਹੜੀ ਵਿਧਾਇਕੀ ਖਤਮ ਹੋ ਜਾਏਗੀ। ਜੇ 2 ਸਾਲ ਤੋਂ ਘੱਟ ਦੀ ਸਜ਼ਾ ਹੁੰਦੀ ਹੈ ਤਾਂ ਜ਼ਮਾਨਤ ਤੇ ਆਏਗਾ, ਤੇ ਫਿਰ ਇਹ ਵੱਖਰੀ ਗੱਲ ਆ ਕਿ ਪਾਰਟੀ ਕੀ ਉਹਦੇ ਬਾਰੇ ਫੈਸਲਾ ਲੈਂਦੀ ਹੈ, ਪਰ ਕਾਨੂੰਨਨ ਤੌਰ ਤੇ ਵਿਧਾਇਕ ਰਹਿ ਸਕਦਾ ਹੈ।
ਹੂੰ
ਜੇ 2 ਸਾਲ ਜਾਂ 2 ਸਾਲ ਤੋਂ ਉੱਪਰ ਸਜ਼ਾ ਹੋਏਗੀ ਤਾਂ ਉਹਦੀ ਵਿਧਾਇਕੀ ਆਪਣੇ ਆਪ ਖਤਮ ਹੋ ਜਾਏਗੀ। ਜਾਣੀ ਜੇ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਤਾਂ ਇਹ ਸਮਝੋ ਕਿ ਫਿਰ ਖਡੂਰ ਸਾਹਿਬ ਵਿਧਾਨ ਸਭਾ ਹਲਕੇ ਦੀ ਉਪ ਚੋਣ ਫੇਰ ਆਈ ਸਮਝੋ। ਪਰ ਇਹ ਸਾਰਾ ਕੁਝ ਨਹੀਂ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ 12 ਸਤੰਬਰ ਨੂੰ ਕੀ ਫੈਸਲਾ ਹੁੰਦਾ ਹੈ। ਜੋ ਵੀ ਫੈਸਲਾ ਆਏਗਾ, ਇਹ ਗੱਲ ਬੜੀ ਸਾਫ਼ ਹੈ ਕਿ ਮਨਿੰਦਰ ਲਾਲਪੁਰਾ ਜਿਹੜੇ aamadmiparty ਦੇ ਵਿਧਾਇਕ ਹੈ, ਉਹਨਾਂ ਦੀ ਰਾਜਸੀ ਕਿਸਮਤ ਦਾ ਫੈਸਲਾ 12 ਸਤੰਬਰ ਨੂੰ ਅਦਾਲਤ ਵਿੱਚ ਹੋਣ ਜਾ ਰਿਹਾ ਹੈ।
ਜੀ
ਉਹ ਲੜਕੀ ਦੀ ਜਿਹੜੀ ਛੇੜਛਾੜ ਤੇ ਕੁੱਟਮਾਰ ਦੇ ਮਾਮਲੇ 'ਚ ਧਾਰਾਵਾਂ ਲੱਗੀਆਂ, ਉਹਨਾਂ ਮਾਮਲਿਆਂ ਨੂੰ ਲੈ ਕੇ ਫੈਸਲੇ ਦੀ ਘੜੀ 12 ਸਤੰਬਰ ਨੂੰ ਤੈਅ ਹੋ ਗਈ ਹੈ। ਜੀ।
ਜੀ ਸਿੱਧੂ ਸਾਹਿਬ, ਅੱਗੇ ਗੱਲ ਪ੍ਰਧਾਨ ਮੰਤਰੀ ਨਰਿੰਦਰ modi ਦੀ ਪੰਜਾਬ ਫੇਰੀ ਦੀ ਕਰਾਂਗੇ। ਪਹਿਲਾਂ ਤਾਂ ਇਹ ਹੈ ਵੀ ਉਹ ਪੰਜਾਬ ਆਉਂਦੇ ਬਹੁਤ ਘੱਟ ਹੈ, ਆਏ ਨੇ ਕੱਲ ਲੰਬੇ ਸਮੇਂ ਬਾਅਦ ਆਏ ਨੇ, ਕਿਉਂਕਿ ਜਦੋਂ ਪਿਛਲੀ ਵਾਰੀ ਆਉਣਾ ਸੀ ਉਦੋਂ ਕੁਝ ਤਕਰਾਰਾਂ ਹੋਈਆਂ ਸੀ ਤੇ ਉਹ ਵਾਪਸ ਮੁੜ ਗਏ ਸੀ। ਸੋ ਇਸ ਵਾਰ ਆਏ ਤਾਂ 1600 ਕਰੋੜ ਰੁਪਇਆ ਜਾਰੀ ਕਰ ਗਏ। ਉਸ ਤੋਂ ਬਾਅਦ ਇੱਕ ਵੀਡੀਓ ਵੀ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕਰ ਰਹੇ ਨੇ, ਜਿਸ ਦੇ ਵਿੱਚ ਲਿਖ ਰਹੇ ਨੇ, ਕਹਿੰਦੇ ਤੁਸੀਂ ਇਹ ਨਾ ਸੋਚੋ ਤੁਹਾਡਾ ਹੱਥ ਹੈ ਜਿਹੜਾ ਉਹ ਕਿਸੇ ਨੇ ਨਹੀਂ ਫੜਿਆ ਹੋਇਆ, ਅਸੀਂ ਤੁਹਾਡੇ ਨਾਲ ਆ। ਤਾਂ ਅਜਿਹੇ ਦੇ ਵਿੱਚ ਹੁਣ ਪੰਜਾਬ ਸਰਕਾਰ ਹੈ ਜਿਹੜੀ ਉਹ ਇਹਨੂੰ ਕਹਿ ਰਹੀ ਹੈ ਕਿ ਕੋਝਾ ਮਜ਼ਾਕ ਹੈ। ਵਿਰੋਧੀ ਧਿਰਾਂ ਨੇ ਜਿਹੜੀਆਂ ਉਹ ਇਸ ਚੀਜ਼ ਨੂੰ ਮੰਨ ਨਹੀਂ ਰਹੀਆਂ ਕਿ 1600 ਕਰੋੜ ਰੁਪਏ ਤਾਂ ਭਰਪਾਈ ਕਿਸੇ ਵੀ ਤਰੀਕੇ ਨਾਲ ਨਹੀਂ ਕਰੇਗਾ। ਉਧਰ ਜੇ ਗੱਲ ਕਰੀਏ ਤਾਂ ਜਿਹੜੇ ਗਵਰਨਰ ਨੇ ਉਹ ਅੱਜ ਮੀਡੀਆ ਦੇ ਸਾਹਮਣੇ ਆਏ ਸਨ, ਤਾਂ ਉਹ ਇਸ ਗੱਲ ਨੂੰ ਕਹਿੰਦੇ ਨੇ, ਉਹ ਕਹਿੰਦੇ ਇਹ ਸਿਰਫ ਇੱਕ ਟੋਕਨ ਹੈ ਅਮਾਉਂਟ, ਪੈਸੇ ਤੁਹਾਨੂੰ ਹੋਰ ਵੀ ਮਿਲਣੇ ਆ ਜਿਹੜੇ ਸਰਵੇਖਣਾਂ ਤੋਂ ਬਾਅਦ ਮਿਲਣਗੇ। ਕਿਵੇਂ ਦੇਖਦੇ ਹੋ ਇਸ ਲੰਬੀ ਦੌੜ ਨੂੰ, ਕਿਉਂਕਿ ਪ੍ਰਧਾਨ ਮੰਤਰੀ ਦਾ ਲੰਬੇ ਸਮੇਂ ਬਾਅਦ ਆਉਣਾ ਤੇ ਫਿਰ ਪੰਜਾਬੀਆਂ ਨੂੰ ਖੁਸ਼ ਨਾ ਕਰਕੇ ਜਾਣਾ?
ਦੇਖੋ, ਪਤਾ ਨਹੀਂ ਜਿਸ ਤਰ੍ਹਾਂ ਤੁਸੀਂ ਸਵਾਲ ਲੈ ਰਹੇ ਹੋ, ਕਈ ਵਾਰੀ ਹੁੰਦਾ ਕਿ ਕਰੂਰਾ, punjabi 'ਚ ਕਰੂਰਾ ਸ਼ਬਦ ਬੜਾ ਦੇਸੀ ਜਾਂ ਠੇਠ ਸ਼ਬਦ ਹੈ। ਕਹਿੰਦੇ ਕਰੂਰਾ ਨਹੀਂ ਮਿਲਦਾ, ਪਤਾ ਨਹੀਂ ਕਿਉਂ ਨਹੀਂ ਕਰੂਰਾ ਮਿਲਦਾ। ਪ੍ਰਧਾਨ ਮੰਤਰੀ ਦਾ ਇਹੋ ਜਿਹੇ ਮਾਮਲਾ ਲੈ ਕੇ ਪਹਿਲਾਂ ਤਾਂ ਤਿੰਨ ਖੇਤੀ ਕਾਨੂੰਨਾਂ ਦੀ ਗੱਲ ਸੀ, ਲੰਬਾ ਸਮਾਂ ਅੰਦੋਲਨ ਲੜਿਆ ਗਿਆ, ਬਹੁਤ ਵੱਡਾ ਵਿਰੋਧ ਹੋਇਆ, ਆਖਰ ਨਿਕਲਿਆ ਕਿ ਤਿੰਨ ਖੇਤੀ ਕਾਨੂੰਨ ਵਾਪਸ ਵੀ ਲਏ ਗਏ ਔਰ ਫਿਰ ਨਾਰਾਜ਼ਗੀ ਵੀ ਸਹੇੜੀ ਗਈ।
ਹੂੰ
ਹੁਣ ਵੱਡੀ ਪੱਧਰ ਤੇ ਹੜ੍ਹਾਂ 'ਚ ਤਬਾਹੀ ਹੋਈ ਹੈ, ਸਾਰੇ ਜਾਣਦੇ ਆ, ਕੇਂਦਰ ਸਰਕਾਰ ਵੀ ਮੰਨਦੀ ਹੈ, ਪੰਜਾਬ ਸਰਕਾਰ ਨੇ ਤਾਂ ਸਾਰਾ ਸਰਵੇ ਕੀਤਾ ਹੀ ਕੀਤਾ ਹੈ, ਮੀਡੀਆ ਨੇ ਸਭ ਕੁਝ ਦੇਖਿਆ। ਬਹੁਤ ਵੱਡੀ ਪੱਧਰ ਤੇ ਤਬਾਹੀ, ਯਾਨੀ ਕਈਆਂ ਦਾ ਤੇ ਕਹਿਣਾ ਹੈ ਕਿ ਪੰਜਾਬ ਦੇ ਇਤਿਹਾਸ 'ਚ ਇਸ ਤੋਂ ਪਹਿਲਾਂ ਇੰਨਾ ਵੱਡਾ ਨੁਕਸਾਨ ਕਦੇ ਹੋਇਆ ਨਹੀਂ ਜਿੰਨਾ ਹੁਣ ਨੁਕਸਾਨ ਹੋਇਆ। ਔਰ ਬੜੀ ਉਮੀਦ ਕੀਤੀ ਜਾ ਰਹੀ ਸੀ ਕਿ ਪ੍ਰਧਾਨ ਮੰਤਰੀ ਆਉਣਗੇ। ਪਹਿਲਾਂ ਤਾਂ ਇਹ ਕਿਹਾ ਜਾ ਰਿਹਾ ਸੀ ਕਿ ਪ੍ਰਧਾਨ ਮੰਤਰੀ ਬੋਲੇ ਨਹੀਂ, ਕੋਈ ਗੱਲ ਨਹੀਂ ਕਰਦੇ। ਤਕਰੀਬਨ ਮਹੀਨਾ ਹੋ ਗਿਆ ਹੜ੍ਹਾਂ ਦੇ ਖਲਜਗਨ 'ਚ ਪੰਜਾਬੀਆਂ ਨੂੰ ਫਸਿਆਂ ਨੂੰ, ਤੇ ਮਹੀਨੇ ਦੇ ਬਾਅਦ ਪ੍ਰਧਾਨ ਮੰਤਰੀ ਦੌਰੇ ਤੇ ਆਏ। ਦੌਰੇ ਤੇ ਆਉਣ ਤੋਂ ਪਹਿਲਾਂ ਬੜੀਆਂ ਉਮੀਦਾਂ ਸੀ, ਆਸਾਂ ਸੀ, ਕਿਸਾਨਾਂ ਨੂੰ ਵੀ ਬੜੀਆਂ ਆਸਾਂ ਸੀ। ਯਾਨੀ ਵੱਡੀ ਗੱਲ ਇਹ ਹੈ ਕਿ ਮੈਂ ਕਈ ਵੱਡੇ ਕਿਸਾਨ ਆਗੂਆਂ ਨਾਲ ਗੱਲ ਕੀਤੀ, ਉਹਨਾਂ ਨੇ ਵੀ ਇਸ ਦੌਰੇ ਨੂੰ ਹਾਂ ਪੱਖੀ ਹੁੰਗਾਰੇ ਵਜੋਂ ਲਿਆ ਕਿ ਚੰਗੀ ਗੱਲ ਹੈ, ਆਉਣਗੇ, ਪੰਜਾਬ ਲਈ ਕੁਝ ਕਰਕੇ ਜਾਣਗੇ। ਪਰ ਜਿਹੜਾ ਉਹਨਾਂ ਨੂੰ ਐਲਾਨ ਕੀਤਾ ਗਿਆ, ਦੇਖੋ ਐਲਾਨ ਤੋਂ ਪਹਿਲਾਂ ਐਲਾਨ ਦੇ ਮੁੱਦੇ ਤੇ ਆਪਾਂ ਗੱਲ ਕਰਾਂਗੇ ਹੀ ਕਰਾਂਗੇ, ਪਰ ਜੋ ਕੈਬਨਿਟ ਦੇ ਮੰਤਰੀ ਪੰਜਾਬ ਦੇ, ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ bhagwantmann ਸਿਹਤ ਠੀਕ ਨਾ ਹੋਣ ਕਾਰਨ ਹਸਪਤਾਲ 'ਚ ਦਾਖਲ ਹੈ। ਤਾਂ ਦੋ ਮੈਂਬਰੀ ਟੀਮ ਆ ਜਿਨ੍ਹਾਂ 'ਚ ਹਰਦੀਪ ਸਿੰਘ ਮੁੰਡੀਆਂ ਤੇ ਗੁਰਮੀਤ ਸਿੰਘ ਖੁੱਡੀਆਂ, ਦੋ ਕੈਬਨਿਟ ਮੰਤਰੀ ਹੈ, ਉਹਨਾਂ ਦਾ ਤੈਅ ਹੋਇਆ ਕਿ ਉਹ ਪ੍ਰਧਾਨ ਮੰਤਰੀ ਨੂੰ ਰਿਪੋਰਟ ਵੀ ਦੇਣਗੇ ਔਰ ਪੰਜਾਬ ਬਾਰੇ ਗੱਲ ਵੀ ਕਰਨਗੇ।
ਜੀ।
ਤਾਂ ਦੋ ਜਦੋਂ ਸਰਕਾਰੀ ਮੀਟਿੰਗ ਹੋਈ ਤਾਂ ਦੋ ਮੰਤਰੀ ਜਿਹੜੇ ਕੈਬਨਿਟ ਮੰਤਰੀ ਉਹ ਸ਼ਾਮਲ ਹੋਏ। ਤਾਂ ਪ੍ਰਧਾਨ ਮੰਤਰੀ ਨੇ ਜਦੋਂ ਐਲਾਨ ਕੀਤਾ ਗੱਲਬਾਤ ਸੁਣਨ ਤੋਂ ਬਾਅਦ ਕਿ ਪੰਜਾਬ ਨੂੰ 1600 ਕਰੋੜ ਰੁਪਏ ਦੀ ਰਾਹਤ ਦਿੱਤੀ ਜਾਂਦੀ ਹੈ,
ਹੂੰ
ਮੰਤਰੀ ਸੁਭਾਵਿਕ ਸੀ ਹੈਰਾਨ ਪਰੇਸ਼ਾਨ। ਮੁੰਡੀਆਂ ਸਾਹਿਬ ਆਪ ਹੀ ਦੱਸ ਰਿਹਾ, ਕੋਈ ਹੋਰ ਨਹੀਂ ਕਹਿ ਰਿਹਾ। ਉਹ ਵੱਡੇ ਹੈਰਾਨ ਤੇ ਪਰੇਸ਼ਾਨ ਹੋਏ, ਕਹਿੰਦੇ ਉੱਠ ਕੇ ਖੜਿਆ ਹੋ ਗਿਆ ਮੈਂ। ਖੜੇ ਹੋ ਕੇ ਦੋਨੇ ਹੱਥ ਜੋੜ ਕੇ ਉਹਨਾਂ ਨੇ ਕਿਹਾ ਕਿ ਮੈਂ ਪੰਜਾਬ ਦੀ ਨੁਮਾਇੰਦਗੀ ਕਰਦਾ ਹਾਂ, ਸਮੁੱਚਾ ਪੰਜਾਬ ਵੱਡੀ ਤਰਾਸਦੀ 'ਚ ਹੈ, ਵੱਡੇ ਸੰਕਟ 'ਚ ਹੈ, 1600 ਕਰੋੜ ਰੁਪਇਆ ਤਾਂ ਇਹਦੇ ਨਾਲ ਕੁਝ ਵੀ ਨਹੀਂ ਬਣੇਗਾ, ਅਸੀਂ ਤਾਂ 20,000 ਕਰੋੜ ਦੀ ਗੱਲ ਕੀਤੀ ਹੈ ਤੇ ਤੁਸੀਂ 1600 ਕਰੋੜ ਦੇ ਕੇ ਜਾ ਰਹੇ ਆ, ਇਹਦਾ ਪੰਜਾਬ ਦੇ ਲਈ ਬਹੁਤ ਹੀ ਨਾਕਾਫੀ ਹੈ।
ਜੀ ਹੂੰ
ਤਾਂ ਜੋ ਮੀਟਿੰਗ ਦੇ ਬਾਰੇ 'ਚ ਜੋ ਮੁੰਡੀਆਂ ਨੇ ਸੁਣਾਇਆ ਮੀਡੀਆ ਦੇ ਅੰਦਰ, ਕਹਿੰਦੇ ਪ੍ਰਧਾਨ ਮੰਤਰੀ ਦਾ ਕੋਈ ਜਵਾਬ ਸੀ। ਪ੍ਰਧਾਨ ਮੰਤਰੀ ਕਹਿੰਦੇ ਆ ਵੀ ਤੁਹਾਨੂੰ ਹਿੰਦੀ ਨਹੀਂ ਆਉਂਦੀ।
ਹੂੰ
ਵਿਚਾਰੇ ਮੰਤਰੀ ਨੇ ਹਿੰਦੀ 'ਚ ਜਵਾਬ ਦਿੱਤਾ ਕਿ ਮੈਨੂੰ ਹਿੰਦੀ ਆਉਂਦੀ ਹੈ, ਪਰ ਗੱਲ ਆਹ ਹੈ, ਇਹ ਸਮਝਣ ਦੀ ਲੋੜ ਹੈ। ਕਹਿੰਦੇ ਪ੍ਰਧਾਨ ਮੰਤਰੀ ਨੇ ਫੇਰ ਕਿਹਾ ਕਿ ਤੈਨੂੰ ਹਿੰਦੀ ਸਿੱਖਣੀ ਚਾਹੀਦੀ ਹੈ।
ਜੀ।
ਯਾਨੀ ਕਿੱਥੇ ਤਾਂ ਐਡੀ ਵੱਡੀ ਤਰਾਸਦੀ, ਪੰਜਾਬ ਸਾਰਾ ਡੁੱਬ ਰਿਹਾ, ਜੂਝ ਰਿਹਾ, ਨੁਕਸਾਨ ਇੰਨਾ ਵੱਡੀ ਪੱਧਰ ਤੇ ਜੇ ਆਪਾਂ ਗੱਲ ਕਰੀਏ ਤੇ ਸ਼ਾਮ ਪੈ ਜੇ ਇੰਨਾ ਵੱਡਾ ਕੁਝ ਕਿਹਾ ਜਾਂਦਾ ਹੈ ਇਸ ਮੁੱਦੇ ਤੇ। ਤੇ ਦੋ ਮੰਤਰੀ ਬੜੀਆਂ ਆਸਾਂ ਤੇ ਉਮੀਦਾਂ ਨਾਲ ਉੱਥੇ ਗਏ ਤੇ ਪ੍ਰਧਾਨ ਮੰਤਰੀ ਉਹਨਾਂ ਨੂੰ ਪੁੱਛ ਰਿਹਾ ਵੀ ਤੈਨੂੰ ਹਿੰਦੀ ਆਉਂਦੀ ਹੈ ਕਿ ਨਹੀਂ ਆਉਂਦੀ।
ਹੂੰ
ਇਸ ਨਾਲ ਇੱਕ ਤਾਂ ਇਹ ਗਈ ਗੱਲ, ਮੰਤਰੀਆਂ ਦਾ ਕਹਿਣਾ, ਕੈਬਨਿਟ ਦਾ ਕਹਿਣਾ, ਆਪ ਦਾ ਕਹਿਣਾ ਹੈ ਕਿ ਪੰਜਾਬ ਦਾ ਅਪਮਾਨ ਕੀਤਾ ਹੈ ਪ੍ਰਧਾਨ ਮੰਤਰੀ ਨੇ, ਕਿਉਂਕਿ ਮੁੱਦਿਆਂ ਦੀ ਗੱਲ ਕਰਨ ਦੀ ਬਜਾਏ ਅਸੀਂ ਤਾਂ ਕਹਿੰਦੇ ਆਸ ਇਹ ਉਮੀਦ ਕਰਦੇ ਸੀ ਕਿ ਪੰਜਾਬ ਦੀ ਝੋਲੀ 'ਚ ਕੁਝ ਰਾਹਤ ਪਏਗੀ, ਰਿਲੀਫ ਮਿਲੇਗੀ, ਪੰਜਾਬੀ ਵੱਡੇ ਸੰਕਟ ਦਾ ਸ਼ਿਕਾਰ ਹੈ। ਔਰ ਕਿਹਾ ਵੀ ਜਾ ਰਿਹਾ ਸੀ ਕਿ ਪ੍ਰਧਾਨ ਮੰਤਰੀ ਦੇ ਦੌਰੇ ਤੋਂ ਬੜੀਆਂ ਉਮੀਦਾਂ, ਤੇ 1600 ਕਰੋੜ ਰੁਪਏ ਨਾਲ ਤਾਂ ਕੋਈ ਗੱਲ ਵੀ ਨਹੀਂ ਬਣੀ। ਉਲਟਾ ਪ੍ਰਧਾਨ ਮੰਤਰੀ ਨੇ ਜਿਸ ਤਰੀਕੇ ਨਾਲ ਕਮੈਂਟ ਕੀਤੇ ਉਹ ਨਾ ਖੁਸ਼ਗਵਾਰ ਸਾਬਤ ਹੋਏ। ਇਸੇ ਨੂੰ ਕਹਿੰਦੇ ਆ ਕਰੂਰਾ ਨਾ ਮਿਲਣਾ।
ਹੂੰ
ਹੁਣ ਉਹ ਸਥਿਤੀ ਤਾਂ ਬਣੀ ਬਣੀ, ਉਹ ਸਥਿਤੀ ਤੇ ਚੱਲਦਿਆਂ ਦੂਜੇ ਪਾਸੇ ਭਾਜਪਾ ਵੀ ਦੇਖੋ ਆਪਣੇ ਤੌਰ ਤੇ ਗੱਲ ਕਰ ਰਹੀ ਹੈ। ਭਾਜਪਾ ਕਹਿ ਰਹੀ ਹੈ ਕਿ 1600 ਕਰੋੜ ਰੁਪਏ ਜਿਹੜਾ ਦੇ ਕੇ ਗਏ ਹੈ, ਉਹ ਇਹ ਕਹਿ ਕੇ ਗਏ ਇਹ ਤਾਂ ਫੌਰੀ ਰਾਹਤ ਹੈ, ਇਹ ਤੋਂ ਬਾਅਦ ਅਸਲ ਜਿਹੜਾ ਅੰਦਾਜ਼ਾ ਲੱਗੇਗਾ, ਨੁਕਸਾਨ ਦੀਆਂ ਰਿਪੋਰਟਾਂ ਆਉਣਗੀਆਂ, ਪ੍ਰਧਾਨ ਮੰਤਰੀ ਦੇਖੇਗਾ, ਵਾਚਣਗੇ ਤੇ ਫਿਰ ਪੂਰੀ ਰਾਹਤ ਦਿੱਤੀ ਜਾਏਗੀ। ਕੇਵਲ ਪ੍ਰਧਾਨ ਮੰਤਰੀ ਨੇ ਨਹੀਂ ਇਹ ਕਿਹਾ, ਜਾਣੀ ਇਸ ਦੇ ਮਾਮਲੇ ਦੇ ਵਿੱਚ ਜੇ ਆਪਾਂ ਗੱਲ ਕਰੀਏ ਨਾਲ ਕੈਬਨਿਟ ਮੰਤਰੀ ਜਿਹੜੇ ਹੈਗੇ ਆ ਰਵਨੀਤ ਬਿੱਟੂ ਕੇਂਦਰ ਦੇ, ਉਹ ਵੀ ਨਾਲ ਆਏ ਸੀ।
ਜੀ,
ਉਹਨਾਂ ਨੇ ਬਾਅਦ ਮੀਡੀਆ ਨਾਲ ਗੱਲ ਕਰਦਿਆਂ ਕਿਹਾ ਕਿ ਇਹ ਫੌਰੀ ਰਾਹਤ ਹੈ, ਇਸ ਤੋਂ ਬਾਅਦ ਰਾਹਤ ਆਏਗੀ, ਅਸਲ ਰਾਹਤ ਤਾਂ ਆਏਗੀ ਆਏਗੀ। ਅੱਜ ਆਪਾਂ ਗਵਰਨਰ ਦੀ ਗੱਲ ਕਰਦੇ ਹਾਂ, ਪੰਜਾਬ ਦੇ ਗਵਰਨਰ, ਉਹਨਾਂ ਨੇ ਬਿਲਕੁਲ ਇਹੀ ਭਾਸ਼ਾ ਇਸਤੇਮਾਲ ਕਰੀ ਹੈ ਕਿ ਇਹ ਤਾਂ ਫੌਰੀ ਰਾਹਤ ਹੈ, ਇਹਦੇ ਤੇ ਰਾਹਤ ਹੁਣ ਇਸ ਤਰ੍ਹਾਂ ਨਹੀਂ ਦਿੱਤੀ ਜਾ ਸਕਦੀ ਹੁੰਦੀ, ਅਸਲ ਅੰਦਾਜ਼ਾ ਲੱਗੇਗਾ ਕਿੰਨਾ ਨੁਕਸਾਨ ਹੋਇਆ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਅਸਲ ਜਿਹੜੀ ਗੱਲ ਸਾਹਮਣੇ ਆਏਗੀ। ਇੰਨਾ ਹੀ ਜਿਹੜੀ ਭਾਜਪਾ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਹੈ ਜਾਖੜ ਸਾਹਿਬ, suniljakhar, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਸਮਝ ਨਹੀਂ ਲੱਗਦੀ ਆਪ ਵਾਲੇ ਕਿਉਂ ਇਸ ਗੱਲ ਨੂੰ ਨਕਾਰ ਰਹੇ ਹੈ।
ਜੀ ਜੀ ਹੂੰ
ਕੇਂਦਰ ਸਰਕਾਰ ਇਹ ਕਹਿ ਰਹੀ ਹੈ ਕਿ 1600 ਕਰੋੜ ਰੁਪਇਆ ਤਾਂ ਲਓ ਤੇ ਬਾਕੀ ਫਿਰ ਹੋਰ ਦਿਆਂਗੇ।
ਜੀ
ਹੁਣ ਪੰਜਾਬ ਕੀ ਕਹਿ ਰਿਹਾ ਤੇ ਆਪ ਕੀ ਕਹਿ ਰਿਹਾ? ਉਹ ਕਹਿ ਰਹੇ ਕਿ ਇੰਨੀ ਨਾ ਕਾਫੀ ਹੈ, ਜਿਸ ਕਦਰ ਪੰਜਾਬ ਦੀ ਬਰਬਾਦੀ ਹੋਈ ਹੈ, 1600 ਕਰੋੜ ਰੁਪਏ ਨਾਲ ਤਾਂ ਪੰਜਾਬ ਨੂੰ ਸਾਹ ਲੈਣਾ ਵੀ ਔਖਾ, ਜਾਣੀ ਇੰਨੀ ਕੁ ਰਾਹਤ ਤਾਂ ਦਿਓ ਨਾ ਕਿ ਪੰਜਾਬ ਉੱਠਣ ਜੋਗਾ ਤਾਂ ਹੋ ਜੇ। ਇਹ ਠੀਕ ਹੈ ਕਿ ਬਾਅਦ 'ਚ ਤੁਸੀਂ ਹੁਣ ਜਿਵੇਂ ਹਰਪਾਲ ਚੀਮਾ ਜਿਹੜੇ ਪੰਜਾਬ ਦੇ ਵਿੱਤ ਮੰਤਰੀ ਹੈ, ਕੈਬਨਿਟ ਮੰਤਰੀ ਹੈ, ਉਹ ਕਹਿੰਦੇ ਨੁਕਸਾਨ ਤਾਂ ਇਸ ਕਦਰ ਹੋ ਗਿਆ ਕਿ ਹੜ੍ਹਾਂ ਦੇ ਪਾਣੀ ਦੇ ਨਾਲ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਨੀ ਔਖੀ ਹੈ ਕਿ ਕਿਹਦੀ ਜ਼ਮੀਨ ਕਿੱਥੇ ਹੈ, ਕਿਉਂਕਿ ਨਾ ਵੱਟ ਰਹੀ, ਨਾ ਖਾਲ ਰਹੇ, ਨਾ ਸੜਕਾਂ ਰਹੀਆਂ, ਨਾ ਪਹੀਆਂ ਰਹੀਆਂ, ਸਭ ਕੁਝ ਸਾਫ਼ ਹੋ ਗਿਆ।
ਬਿਲਕੁਲ। ਹੂੰ
ਹਜ਼ਾਰਾਂ ਡੰਗਰ ਜਿਹੜੇ ਕਿਸਾਨਾਂ ਦੇ, ਘੱਟੋ ਘੱਟ 1 ਲੱਖ ਰੁਪਏ ਦਾ ਇੱਕ ਡੰਗਰ ਆਉਂਦਾ ਜੇ ਦੁਧਾਰੂ ਪਸ਼ੂਆਂ ਦੀ ਆਪਾਂ ਗੱਲ ਕਰੀਏ, ਉਹਨਾਂ ਦੀ ਬਰਬਾਦੀ, ਟਰੈਕਟਰ ਬਰਬਾਦ, ਟਿਊਬਵੈੱਲ ਬਰਬਾਦ, ਘਰਾਂ ਦੀ ਬਰਬਾਦੀ, ਫਸਲਾਂ ਦੀ ਬਰਬਾਦੀ, ਲੱਖਾਂ ਏਕੜ ਫਸਲ ਬਰਬਾਦ, ਯਾਨੀ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ।
ਜੀ
ਉਹਦੇ ਲਈ ਕਹਿੰਦੇ ਅਸੀਂ ਫੌਰੀ ਰਾਹਤ ਦੀ ਗੱਲ ਕਰ ਰਹੇ ਹਾਂ, 1600 ਕਰੋੜ ਰੁਪਏ ਦੀ ਫੌਰੀ ਰਾਹਤ।
ਜੀ ਜੀ
ਨਾ ਕਾਫੀ ਹੈ। ਇਹ ਪੰਜਾਬ ਦੇ ਲਈ ਇੱਕ ਤਰ੍ਹਾਂ ਨਾਲ ਇਹ ਵੀ ਕਿਹਾ ਗਿਆ ਕਿ ਬਦਲੇ ਦੀ ਭਾਵਨਾ ਨਾਲ ਕਾਰਵਾਈ ਕੀਤੀ ਗਈ ਹੈ, ਇਹ ਆਪ ਦਾ ਨਜ਼ਰੀਆ।
ਹੂੰ
ਦੂਜੇ ਪਾਸੇ ਭਾਜਪਾ ਕਹਿ ਰਹੀ ਹੈ ਕਿ ਆਪ ਰਾਜਨੀਤੀ ਕਰ ਰਹੀ ਹੈ।
ਜੀ
ਗੱਲ ਮੈਂ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ। ਇੱਕ ਹੋਰ ਪੇਚ ਫਸਿਆ ਹੋਇਆ। ਭਾਜਪਾ ਵਾਲੇ ਕਹਿ ਰਹੇ ਕਿ 1200 1250 ਕਰੋੜ ਰੁਪਏ ਜੀ ਜਿਹੜਾ ਹੈਗਾ, ਇੱਕ ਹੁੰਦਾ ਕਿ ਜਿਸ ਤਰੀਕੇ ਦੇ ਨਾਲ ਆਫਤ ਆਉਂਦੀ ਹੈ, ਆਫਤ ਦੇ ਟਾਕਰੇ ਦੇ ਲਈ ਇੱਕ ਫੰਡਸ ਹੁੰਦੇ ਆ ਜਿਹੜੇ ਕੇਂਦਰ ਦੇ ਰਾਹੀਂ ਖਰਚੇ ਜਾਂਦੇ ਆ। ਉਹ ਕਹਿੰਦੇ 1200 ਕਰੋੜ ਰੁਪਇਆ ਪੰਜਾਬ ਕੋਲੇ ਪਿਆ, ਉਹ 1600 ਪਲੱਸ 1200 ਕਹਿੰਦੇ ਜੋੜੋ ਕਿੰਨਾ ਬਣ ਜਾਂਦਾ ਹੈ। ਦੂਜੇ ਪਾਸੇ ਆਪ ਵਾਲੇ ਕਹਿੰਦੇ ਆ ਕਿ 10 ਦਿਨ ਹੋ ਗਿਆ ਸਾਨੂੰ ਪੱਤਰ ਲਿਖਿਆ ਨੂੰ ਪ੍ਰਧਾਨ ਮੰਤਰੀ ਨੂੰ, ਇਸ ਫੰਡ ਦੀ ਅਸੀਂ ਆਪਣੇ ਢੰਗ ਨਾਲ ਵਰਤੋਂ ਨਹੀਂ ਕਰ ਸਕਦੇ, ਇਹਦੇ ਜਿਹੜੇ ਮਾਪਦੰਡ ਆ ਉਹਨਾਂ ਮੁਤਾਬਕ ਅਸੀਂ ਪੰਜਾਬੀਆਂ ਨੂੰ ਰਾਹਤ ਨਹੀਂ ਦੇ ਸਕਦੇ, ਉਹਦੇ 'ਚ ਕੋਈ ਗੁੰਜਾਇਸ਼, ਕੋਈ ਨਰਮੀ ਹੋਣੀ ਚਾਹੀਦੀ ਹੈ, ਫੇਰ ਹੀ ਕਰ ਸਕਦੇ ਹਾਂ। ਸੋ ਇਸ ਸਥਿਤੀ ਦੇ ਵਿੱਚ ਭਾਜਪਾ ਬਾਰ-ਬਾਰ ਇਹ ਗੱਲ ਕਹਿ ਰਹੀ ਹੈ ਕਿ 1200 ਕਰੋੜ ਰੁਪਏ ਤੁਹਾਡੇ ਕੋਲ ਪਿਆ, 1600 ਕਰੋੜ ਰੁਪਏ ਦੇ ਕੇ ਗਏ ਹੈ। ਦੂਜੇ ਪਾਸੇ ਆਪ ਵਾਲੇ ਕਹਿ ਰਹੇ ਕਿ ਇਹੋ ਜਿਹੀ ਸਥਿਤੀ 'ਚ ਪੰਜਾਬ ਦਾ ਬਹੁਤ ਵੱਡਾ ਨਰਾਦਰ ਹੋਇਆ ਔਰ ਪੰਜਾਬ ਦੇ ਨਾਲ ਵਿਤਕਰੇ ਵਾਲਾ ਵੱਡੀ ਪੱਧਰ ਤੇ ਸਲੂਕ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ।
ਜੀ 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 ਸਿੱਧੂ ਸਾਹਿਬ, ਅੱਗੇ ਥੋੜੇ ਸ਼ਬਦਾਂ ਦੇ ਵਿੱਚ ਜ਼ਿਕਰ ਹੈ ਜਿਹੜਾ ਉਹ ਕਿਸਾਨਾਂ ਦਾ ਵੀ ਜ਼ਰੂਰ ਕਰਾਂਗੇ, ਕਿਉਂਕਿ ਕਿਸਾਨ ਵੀ ਇਸ ਤੋਂ ਨਾ ਖੁਸ਼ ਨੇ ਤੇ ਨਾਲ ਨਾਲ ਜਿਹੜੇ ਖੇਤ ਮਜ਼ਦੂਰ ਯੂਨੀਅਨਸ ਨੇ ਉਹ ਵੀ ਨਾ ਖੁਸ਼ ਨੇ।
ਜੀ,
ਉਹ ਕਹਿੰਦੇ ਕਿ ਸਾਨੂੰ ਕੁਝ ਨਹੀਂ ਮਿਲਿਆ, ਨਾ ਪੰਜਾਬ ਸਰਕਾਰ ਨੇ ਦਿੱਤਾ ਨਾ ਕੇਂਦਰ ਨੇ, ਤੇ ਕੇਂਦਰ ਤੋਂ ਜਿਹੜੀਆਂ ਉਮੀਦਾਂ ਕਿਸਾਨੀ ਲੀਡਰ ਲਾ ਕੇ ਬੈਠੇ ਸੀ ਉਹਨਾਂ ਤੇ ਕੱਲ ਬੜੇ ਆਰਾਮ ਦੇ ਨਾਲ ਪਾਣੀ ਫਿਰਦਾ ਦੇਖਿਆ। ਕਿਵੇਂ ਦੇਖਦੇ ਹੋ ਇਸ ਨੂੰ?
ਬਹੁਤ ਵੱਡੀ ਗੱਲ ਹੈ। ਜਿੱਦਾਂ ਤੁਸੀਂ ਦੇਖੋ ਜ਼ਿਕਰ ਕਰ ਰਹੇ ਹੋ, ਚਾਹੇ ਕਿਸਾਨਾਂ ਦੀ ਗੱਲ ਕਰ ਲਈਏ, ਚਾਹੇ ਆਪਾਂ ਪੋਲੀਟੀਕਲ ਪਾਰਟੀਆਂ ਦੀ।
ਹੂੰ
ਪੋਲੀਟੀਕਲ ਪਾਰਟੀਆਂ ਜਦੋਂ ਆਪਾਂ ਸੰਖੇਪ 'ਚ ਗੱਲ ਕਰੀਏ ਤਾਂ congress ਨੇ ਆਪ ਨੂੰ ਵੀ ਕਿਹਾ ਕਿ ਇਹਨਾਂ ਦੀ ਨਲਾਇਕੀ ਹੈ, ਕੇਂਦਰ ਵਾਲਿਆਂ ਨੇ ਵੀ ਕਿਹਾ ਕਿ ਕੇਂਦਰ ਨੇ ਵੀ ਜ਼ਿਆਦਤੀ ਕੀਤੀ ਹੈ, ਕੁਝ ਵੀ ਨਹੀਂ ਦਿੱਤਾ। ਇਸੇ ਤਰੀਕੇ ਨਾਲ akalidal ਨੇ ਇੰਨਾ ਜ਼ਰੂਰ ਕਿਹਾ ਕਿ ਹੋਰ ਹੋਣਾ ਚਾਹੀਦਾ, ਘੱਟ ਹੈਗਾ। ਇੰਝ ਹੀ ਜਿਹੜਾ ਹੈਗਾ ਦੂਜੀਆਂ ਧਿਰਾਂ ਵੱਲੋਂ ਵੀ ਕਿਹਾ ਜਾ ਰਿਹਾ। ਜੇ ਕਿਸਾਨਾਂ ਦੀ ਆਪਾਂ ਗੱਲ ਕਰੀਏ, ਉਹ ਕਿਸਾਨਾਂ ਦਾ ਹੀ ਅਸਲ ਮੁੱਦਾ ਹੈ।
ਹੂੰ
ਸੰਯੁਕਤ ਕਿਸਾਨ ਮੋਰਚਾ ਤੇ ਦੂਜੇ ਪਾਸੇ ਗੈਰ ਰਾਜਸੀ ਹੈ ਚਾਹੇ ਰਾਜਸੀ ਹੈ, ਸਾਰੀਆਂ ਤਰ੍ਹਾਂ ਦੇ ਕਿਸਾਨ ਆਗੂਆਂ ਵੱਲੋਂ ਸਾਂਝੇ ਤੌਰ ਤੇ ਗੱਲ ਕਰੀ ਗਈ ਹੈ ਕਿ ਪੰਜਾਬ ਨਾਲ ਧੱਕਾ ਕੀਤਾ ਗਿਆ।
ਜੀ ਬਿਲਕੁਲ।
ਇਹ ਵੀ ਕਿਹਾ ਗਿਆ ਕਿ ਕਿਸਾਨਾਂ ਨਾਲ ਬਦਲੇ ਦੀ ਭਾਵਨਾ ਨਾਲ ਕਾਰਵਾਈ ਕੀਤੀ ਗਈ ਹੈ।
ਹੂੰ
1600 ਕਰੋੜ ਰੁਪਇਆ ਕਹਿੰਦੇ ਪੰਜਾਬ ਲਈ ਕੀ ਹੁੰਦਾ, ਐਡੀ ਵੱਡੀ ਪੱਧਰ ਤੇ ਬਰਬਾਦੀ ਹੈ, ਕੁਝ ਵੀ ਨਹੀਂ। ਉਹ ਇਹ ਚੇਤੇ ਕਰਦੇ ਆ ਕਿਸਾਨਾਂ ਨੇ ਬਕਾਇਦਾ, ਜਿਹੜੇ ਵੱਡੇ ਕਿਸਾਨ ਆਗੂ ਆ, ਉਹਨਾਂ ਦੇ ਮੈਂ ਕਮੈਂਟਸ ਜਿਹੜੇ ਹੈਗੇ ਆ ਉਹ ਦਰਸ਼ਕਾਂ ਨਾਲ ਸਾਂਝੇ ਕਰ ਰਹੇ ਆ। ਉਹ ਕਹਿੰਦੇ ਜਦੋਂ 2020 ਦੇ ਵਿੱਚ ਬਿਹਾਰ ਦੀਆਂ ਚੋਣਾਂ ਸੀ ਤਾਂ ਉਦੋਂ ਤਕਰੀਬਨ ਜਿਹੜਾ ਹੈਗਾ ਬਹੁਤ ਵੱਡੀ ਪੱਧਰ ਤੇ 1.25 ਲੱਖ ਕਰੋੜ ਰੁਪਏ ਦਾ ਜਿਹੜਾ ਪੈਕੇਜ ਜਿਹੜਾ ਬਿਹਾਰ ਨੂੰ ਦਿੱਤਾ ਸੀ। ਜੇ ਬਿਹਾਰ ਨੂੰ ਐਡਾ ਵੱਡਾ ਪੈਕੇਜ ਦਿੱਤਾ ਜਾਂਦਾ ਤਾਂ ਪੰਜਾਬ ਤਾਂ ਡੁੱਬ ਰਿਹਾ, ਬਰਬਾਦ ਹੋ ਗਿਆ, ਤੇ ਪੰਜਾਬ ਨੂੰ ਦਿੱਤਾ 1500 ਕਰੋੜ ਰੁਪਏ ਦਾ ਪੈਕੇਜ।
ਜੀ
ਕਹਿੰਦੇ ਰਾਜਨੀਤੀ ਹੈ ਕਿਉਂਕਿ ਉੱਥੇ ਵੋਟਾਂ ਪੈਣੀਆਂ ਸੀ ਬਿਹਾਰ 'ਚ ਤੇ ਪੰਜਾਬ 'ਚ ਕਿਹੜਾ ਵੋਟਾਂ ਪੈ ਰਹੀਆਂ। ਸੋ ਕਿਸਾਨ ਵੀ ਇਸ ਮਾਮਲੇ ਲੈ ਕੇ ਵੱਡੀ ਪੱਧਰ ਤੇ ਪਰੇਸ਼ਾਨ ਹੈ।
ਔਰ ਇਹਦੀ ਇਸ ਮਾਮਲੇ ਦੇ ਲੈ ਕੇ ਕੇਂਦਰ ਦੇ ਨਾਲ ਫਿਰ ਨਵੇਂ ਸਿਰੇ ਤੋਂ ਕਿਸਾਨਾਂ 'ਚ ਨਾਰਾਜ਼ਗੀ ਹੈ ਕਿ ਜੋ ਰਾਹਤ ਹੈ ਇਹ ਨਾ ਕਾਫੀ ਹੈ, ਕਈ ਸਾਲਾਂ ਤੱਕ ਨਹੀਂ ਪੰਜਾਬ ਉੱਭਰ ਸਕਦਾ ਜੋ ਸਥਿਤੀ ਦੀ ਬਣੀ ਵੀ ਹੈ।
ਜੀ
ਫਿਰ ਇੱਕ ਅਨਫਾਰਚੂਨੇਟ ਗੱਲ ਹੈ ਕਿ ਰਾਜਸੀ ਧਿਰਾਂ ਇਹਨਾਂ ਸਾਰੇ ਮਾਮਲਿਆਂ ਨੂੰ ਲੈ ਕੇ ਜਿਹੜਾ ਆਪਣੀ ਰਾਜਨੀਤੀ ਕਰ ਰਹੀਆਂ, ਕੇਂਦਰ ਵਾਲੇ ਪੰਜਾਬ ਵਾਲਿਆਂ ਨੂੰ ਕੋਸ ਰਹੇ ਆ, ਪੰਜਾਬ ਵਾਲੇ ਕੇਂਦਰ ਵਾਲਿਆਂ ਨੂੰ ਕੋਸ ਰਹੇ ਆ, ਜਿਹੜੀਆਂ ਪੰਜਾਬ ਦੀਆਂ ਵਿਰੋਧੀ ਧਿਰਾਂ ਦੋਨਾਂ ਨੂੰ ਕੋਸ ਰਹੀਆਂ, ਤੇ ਭਾਜਪਾ ਜਿਹੜੀ ਕਿ ਕਹਿ ਰਹੀ ਹੈ ਕਿ ਕੇਂਦਰ ਸਹੀ ਹੈ।
ਜੀ ਜੀ
ਹੁਣ ਇਸ ਮਾਮਲੇ 'ਚ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ 'ਚ ਕਿਹੋ ਜਿਹੀ ਸਥਿਤੀ ਬਣਦੀ ਹੈ।
ਜੀ
ਸਾਰੀ ਗੱਲ ਦਾ ਸਿਖਰ ਇਹ ਹੈ ਕਿ ਰਾਹਤ ਜ਼ਰੂਰ ਪ੍ਰਧਾਨ ਮੰਤਰੀ ਦੇ ਕੇ ਗਏ ਆ। ਆਉਣ ਵਾਲੇ ਦਿਨਾਂ ਜਿਹੜੀ ਗੱਲ ਕਰਦੇ ਆ ਰਾਹਤ ਦੇਣ ਦੀ, ਜਦੋਂ ਪੰਜਾਬ ਵੱਡੇ ਸੰਕਟ ਦਾ ਸ਼ਿਕਾਰ ਆ, ਮਹੀਨੇ ਨੂੰ ਆਵੇ, 2 ਮਹੀਨਿਆਂ ਨੂੰ ਆਵੇ, 4 ਮਹੀਨਿਆਂ ਨੂੰ ਫੈਸਲੇ ਹੋਣ, ਤਦ ਤੱਕ ਜਿੱਦਾਂ ਕਹਿੰਦੇ ਆ ਬਹੁਤ ਸਾਰਾ ਪਾਣੀ ਪੁਲਾਂ ਹੇਠ ਦੀ ਲੰਘ ਚੁੱਕਾ ਹੋਵੇਗਾ।
ਜੀ
ਪੰਜਾਬ ਨੂੰ ਅੱਜ ਜ਼ਰੂਰਤ ਹੈ ਫੈਸਲੇ ਲਏ ਜਾਣ ਦੀ। ਜੀ
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਗੱਲ ਹੈ ਜਿਹੜੀ ਉਹ ਮੁੱਖ ਮੰਤਰੀ ਮਾਨ ਹੋਣਾਂ ਦੀ ਸਿਹਤ ਦੇ ਬਾਰੇ ਕਰਾਂਗੇ। ਅੱਜ ਰਾਜਪਾਲ ਨੇ ਜਿਹੜੇ ਉਹ ਉਚੇਚੇ ਤੌਰ ਤੇ ਹਸਪਤਾਲ ਪਹੁੰਚੇ, ਜਿੱਥੇ ਉਹਨਾਂ ਨੇ ਹਾਲ ਚਾਲ ਜਾਣਿਆ। ਤਾਂ ਉਧਰ ਇੱਕ ਪਾਸੇ ਜਦੋਂ ਭਾਜਪਾ ਦੇ ਨਾਲ ਸੰਬੰਧਿਤ ਰਾਜਪਾਲ ਹਾਲ ਚਾਲ ਜਾਣਨ ਲਈ ਪਹੁੰਚੇ, ਜਿਹੜੇ ਕਿ ਉਹਨਾਂ ਨੇ ਕਿਹਾ ਸੀ ਕਿ ਮੈਂ ਪੀਐਮ ਹੁਣਾਂ ਦੇ ਕਹਿਣ ਤੇ ਆਇਆ, ਦੂਜੇ ਪਾਸੇ ਜਿਹੜੇ suniljakhar ਨੇ ਉਹ ਕਿਤੇ ਨਾ ਕਿਤੇ ਮੁੱਖ ਮੰਤਰੀ ਦੀ ਸਿਹਤ ਤੇ ਚੁਟਕੀ ਲੈਂਦੇ ਵੀ ਨਜ਼ਰ ਆਏ ਨੇ।
ਬਿਲਕੁਲ, ਜਿੱਥੋਂ ਗਵਰਨਰ ਸਾਹਿਬ ਦੀ ਗੱਲ ਹੈ, ਗਵਰਨਰ ਪੰਜਾਬ ਜਿਹੜਾ ਉਹਨਾਂ ਦੀ ਸਿਹਤ ਦਾ ਹਾਲ ਚਾਲ ਪੁੱਛਣਗੇ, ਉਹਨਾਂ ਬਾਹਰ ਆ ਕੇ ਮੀਡੀਆ ਨੂੰ ਦੱਸਿਆ ਵੀ ਕਿ ਉਹਨਾਂ ਦੀ ਸਿਹਤ ਜਿਹੜੀ ਹੈਗੀ ਹੈ ਬਹੁਤ ਠੀਕ ਹੈ, ਹੋ ਸਕਦਾ 1-2 ਦਿਨਾਂ ਤੱਕ। ਕਹਿੰਦੇ ਮੈਂ ਵੀ ਉਹਨਾਂ ਨੂੰ ਕਿਹਾ ਕਿ ਇੱਕ ਅੱਧਾ ਦਿਨ ਹੋਰ ਆਰਾਮ ਕਰੋ, ਉਹ ਤੋਂ ਬਾਅਦ ਤੁਸੀਂ ਕੰਮ 'ਚ ਆ ਕੇ ਜੁਟੀ ਜਾਓਗੇ।
ਹੂੰ
ਦੂਜੇ ਪਾਸੇ ਭਾਜਪਾ ਦੇ ਜਿਹੜੇ ਪੰਜਾਬ ਦੇ ਪ੍ਰਧਾਨ suniljakhar, ਉਹਨਾਂ ਨੇ ਆਪਣਾ ਜਦੋਂ ਪ੍ਰੋਗਰਾਮ ਤੇ ਇਸ ਤੋਂ ਪਹਿਲਾਂ ਮੀਡੀਆ ਨੂੰ ਸੰਬੋਧਨ ਕਰਦਿਆਂ ਜਾਖੜ ਜੀ ਨੇ ਕਿਹਾ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ bhagwantmann ਥੋੜ੍ਹੇ ਦਿਨਾਂ ਬਾਅਦ ਹੀ ਕਹਿੰਦੇ ਜਾ ਕੇ ਹਸਪਤਾਲ 'ਚ ਛਾਪੜ ਜਾਂਦੇ ਆ। ਛਾਪਣ ਦਾ ਸ਼ਬਦ ਇਹ ਹੈ ਕਿ ਤੁਸੀਂ ਕਿਸੇ ਮੁੱਦੇ ਤੋਂ ਪਾਸੇ ਆਪਣਾ ਕੰਨੀ ਕਤਰਾ ਕੇ ਪਾਸੇ ਹੋ ਕੇ ਬੈਠ ਜਾਓ। ਜਾਣੀ ਘੱਟੋ ਘੱਟ ਮੁੱਖ ਮੰਤਰੀ ਦੀ ਸਿਹਤ ਦੇ ਮਾਮਲੇ 'ਤੇ ਮੈਂ ਸਮਝਦਾ ਕਿ ਕਿਸੇ ਰਾਜਸੀ ਧਿਰ ਨੂੰ ਇੱਦਾਂ ਦੀ ਸਿਆਸਤ ਨਹੀਂ ਕਰਨੀ ਚਾਹੀਦੀ। ਬਿਮਾਰੀ ਕਿਸੇ ਉੱਪਰ ਵੀ ਆ ਸਕਦੀ ਹੈ, ਮੁੱਖ ਮੰਤਰੀ 'ਤੇ ਵੀ ਆ ਸਕਦੀ ਹੈ, ਸਧਾਰਨ ਵਿਅਕਤੀ 'ਤੇ ਵੀ ਆ ਸਕਦੀ ਹੈ। ਹੋਰ ਬਹੁਤ ਸਾਰੇ ਮੁੱਦੇ ਆ ਜਿਹਨਾਂ 'ਤੇ ਰਾਜਨੀਤੀ ਕੀਤੀ ਜਾ ਸਕਦੀ ਹੈ। ਦੇਖੋ, ਉੱਥੇ ਵੱਖ-ਵੱਖ ਤਰ੍ਹਾਂ ਦੇ ਰਾਜਸੀ ਆਗੂ ਉਹਨਾਂ ਦਾ ਹਾਲ ਚਾਲ ਪੁੱਛਣ ਜਾ ਰਹੇ ਹੈ, ਪੰਜਾਬ ਦੇ ਕੈਬਨਿਟ ਮੰਤਰੀ ਗਏ ਹੈ, ਔਰ ਜਿੱਦਾਂ ਗਵਰਨਰ ਨੇ ਆਪ ਇਹ ਕਿਹਾ, ਗਵਰਨਰ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੇ ਕਿਹਾ ਕਿ ਪਤਾ ਕਰਕੇ ਮੈਨੂੰ ਦੱਸੋ ਉਹਨਾਂ ਦੀ ਸਿਹਤ ਦਾ ਕੀ ਹਾਲ ਚਾਲ ਹੈ। ਇੱਕ ਪਾਸੇ ਪ੍ਰਧਾਨ ਮੰਤਰੀ ਦਾ ਪੰਜਾਬ ਦੇ ਮੁੱਖ ਮੰਤਰੀ ਦੀ ਸਿਹਤ ਦਾ ਹਾਲ ਚਾਲ ਜਾਣਨ ਦੀ ਕੋਸ਼ਿਸ਼ ਕਰ ਰਿਹਾ ਜਾਂ ਗੱਲ ਕਰ ਰਿਹਾ, ਦੂਜੇ ਪਾਸੇ ਜਾਖੜ ਹੋਣੀ ਕਹਿ ਰਿਹਾ ਕਿ ਛਾਪੜ ਕੇ ਪੈ ਗਏ ਹਸਪਤਾਲ ਜਾ ਕੇ। ਜਾਣੀ ਇਹੋ ਜਿਹੀ ਸਥਿਤੀ ਦੇ ਵਿੱਚ ਆਪਾਂ ਜੇ ਦੂਜੀਆਂ ਧਿਰਾਂ ਬਾਰੇ ਕਹਿੰਦੇ ਹਾਂ ਕਿ ਇਸ ਹੇਠਲੀ ਪੱਧਰ ਤੇ ਜਾ ਕੇ ਰਾਜਨੀਤੀ ਨਹੀਂ ਕਰਨੀ ਚਾਹੀਦੀ, ਤਾਂ ਮੁੱਖ ਮੰਤਰੀ ਦੀ ਸਿਹਤ ਦੇ ਮਾਮਲੇ ਨੂੰ ਲੈ ਕੇ ਹੇਠਲੀ ਪੱਧਰ ਤੇ ਜਾ ਕੇ ਟਿੱਪਣੀਆਂ ਕਿਸੇ ਤਰੀਕੇ ਨਾਲ ਵੀ ਵਾਜਬ ਨਹੀਂ ਹੋ ਸਕਦੀਆਂ।
ਜੀ ਜੀ
ਜੀ।
ਜੀ ਸਿੱਧੂ ਸਾਹਿਬ, ਅੱਗੇ ਗੱਲ ਹੈ ਜਿਹੜੀ ਉਹ ਮੌਸਮ ਵਿਭਾਗ ਡਿਪਾਰਟਮੈਂਟ ਦੀ ਕਰਾਂਗੇ। ਮੌਸਮ ਵਿਭਾਗ ਡਿਪਾਰਟਮੈਂਟ ਦੇ ਉੱਪਰ ਸਵਾਲ ਨੇ ਜਿਹੜੇ ਉਹ ਪੰਜਾਬ ਸਰਕਾਰ ਨੇ ਚੁੱਕੇ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਵੀ ਦੇਖਿਆ ਕਿ ਜਦੋਂ ਇਹ ਕਿਹਾ ਜਾਂਦਾ ਕਿ ਬਹੁਤ ਜ਼ਿਆਦਾ ਮੀਂਹ ਪੈਣਗੇ, ਉਸ ਸਮੇਂ ਕਈ ਵਾਰੀ ਮੀਂਹ ਨਹੀਂ ਪਏ, ਤੇ ਜਦੋਂ ਇਹ ਕਿਹਾ ਗਿਆ ਕਿ ਬਿਲਕੁਲ ਮੀਂਹ ਨਹੀਂ, ਤਾਂ ਉਹਨਾਂ ਸਮਿਆਂ ਦੇ ਵਿੱਚ ਮੀਂਹ ਪੈਂਦੇ ਵੇਖੇ ਗਏ ਪ੍ਰੈਕਟੀਕਲ ਤੌਰ ਤੇ। ਇਹ ਬਹੁਤ ਵਾਰ ਹੋਇਆਗਾ, ਅਸੀਂ ਖੁਦ ਜਦੋਂ ਚੈੱਕ ਕਰਦੇ ਸੀ ਤਾਂ ਇਹ ਬਹੁਤ ਵਾਰ ਗੱਲ ਹੋ ਚੁੱਕੀ ਹੈ।
ਜੀ।
ਭਵਿੱਖਬਾਣੀ ਨੂੰ ਉਹਨਾਂ ਨੇ ਕਿਹਾ ਕਿ ਸਹੀ ਨਹੀਂ ਹੈ। ਸੋ ਇਹਦੇ ਨਾਲ ਹੁਣ ਇੱਕ ਰੇੜਕਾ ਇਹ ਵੀ ਸ਼ੁਰੂ ਹੋ ਗਿਆ ਕਿ ਹਾਂਜੀ ਇਹ ਵਿਭਾਗ ਕੇਂਦਰ ਦੇ ਵਿਭਾਗ ਦੇ ਉੱਪਰ ਸਵਾਲ ਖੜੇ ਕਰ ਰਹੇ ਨੇ।
ਇਹਦੀ ਕੇਂਦਰ ਦੇ ਉੱਪਰ ਸਵਾਲ ਖੜੇ ਕਰਨ ਦਾ ਮਾਮਲਾ ਨਹੀਂ ਹੈ। ਪੰਜਾਬ ਨੇ ਪੱਤਰ ਲਿਖਿਆ ਬਕਾਇਦਾ ਜਿਹੜਾ ਮੌਸਮ ਵਿਭਾਗ ਦੇ ਜਿਹੜੇ ਡਾਇਰੈਕਟਰ ਜਨਰਲ ਉਹਨਾਂ ਨੂੰ ਕਿ ਤੁਸੀਂ ਜੋ ਮੌਸਮ ਬਾਰੇ ਭਵਿੱਖਬਾਣੀ ਕਰਦੇ ਰਹੇ ਹੋ, ਉਹਨੇ ਪੰਜਾਬ ਦਾ ਬੇੜਾ ਗਰਕ ਕਰਨ ਦੇ ਵਿੱਚ ਉਹਨੇ ਵੀ ਇੱਕ ਭੂਮਿਕਾ ਨਿਭਾਈ ਹੈ, ਕਿਉਂਕਿ ਜਿਹੜਾ ਡੈਮਾਂ 'ਚ ਪਾਣੀ ਦਾ ਪੱਧਰ ਰੱਖਿਆ ਜਾਂਦਾ ਨਾ ਕਿ ਭਾਖੜਾ ਡੈਮ 'ਚ ਕਿੰਨਾ ਹੋਏਗਾ, ਪੌਂਗ ਡੈਮ 'ਚ, ਰਣਜੀਤ ਸਾਗਰ ਡੈਮ 'ਚ, ਉਹ ਨਿਰਭਰ ਕਰਦਾ ਹੈ ਕਿ ਉਸ ਖੇਤਰ ਦੇ ਵਿੱਚ ਬਾਰਿਸ਼ ਦੀ ਮੌਸਮ ਦੀ ਕੀ ਭਵਿੱਖਬਾਣੀ ਹੈ ਕਿ ਕਿੰਨੀ ਬਾਰਿਸ਼ ਹੋਏਗੀ, ਹਿਮਾਚਲ 'ਚ ਕਿੰਨੀ ਬਾਰਿਸ਼ ਹੋਏਗੀ, ਡੈਮਾਂ ਦੇ ਜਿਹੜੇ ਖੇਤਰ ਉਹਨਾਂ 'ਚ ਕਿੰਨੀ ਬਾਰਿਸ਼ ਹੋਏਗੀ, ਉਹਦੇ ਮੁਤਾਬਕ ਡੈਮਾਂ 'ਚ ਪਾਣੀ ਜਮ੍ਹਾਂ ਰੱਖਿਆ ਜਾਂਦਾ।
ਜੀ। ਹੂੰ
ਉਹ ਕਹਿੰਦੇ ਉਹ ਜਿਹੜੀਆਂ ਸਪੈਕੂਲੇਸ਼ਨ ਜਿਹੜੀਆਂ ਜਾਂ ਮੌਸਮ ਦੀ ਭਵਿੱਖਬਾਣੀ ਸੀ ਉਹ ਸਹੀ ਸਾਬਤ ਨਹੀਂ ਹੋਈ, ਜਿਹਦੇ ਕਰਕੇ ਇਹ ਸਾਰੇ ਜਿਹੜੇ ਅੰਕੜਿਆਂ 'ਚ ਉਥਲ ਪੁਥਲ ਹੋ ਗਈ ਹੈ। ਅਚਾਨਕ ਵੱਡੀ ਪੱਧਰ 'ਤੇ ਡੈਮਾਂ 'ਚੋਂ ਪਾਣੀ ਛੱਡਣਾ ਪਿਆ, ਅਚਾਨਕ ਹੀ ਫਲੱਡ ਗੇਟ ਖੋਲ੍ਹਣੇ ਪਏ, ਜਿਹਦਾ ਹੇਠਲੀ ਪੱਧਰ 'ਤੇ ਨੁਕਸਾਨ ਹੋਇਆ। ਪੰਜਾਬ ਨੇ ਉਲਾਂਭਾ ਦਿੱਤਾ ਹੈ ਮੌਸਮ ਵਿਭਾਗ ਦੇ ਡਾਇਰੈਕਟਰ ਜਨਰਲ ਨੂੰ ਕਿ ਤੁਸੀਂ ਜਿਹੜੀ ਸਾਡੀ ਕਿਸਮਤ ਡੁਬੋਈ ਹੈ ਉਹਦੇ ਤੁਹਾਡਾ ਵੀ ਹੱਥ ਹੈ, ਬਹੁਤ ਵੱਡਾ ਨੁਕਸਾਨ। ਦੂਜੇ ਪਾਸੇ ਜਿਹੜਾ ਜੇ ਆਪਾਂ ਇਸੇ ਮੌਸਮ ਦੀ ਗੱਲ ਕਰੀਏ ਤਾਂ ਕਿਸਾਨ ਆਗੂ ਬਿਲਕੁਲ ਇਸ ਦੇ ਉਲਟ ਕਹਿੰਦੇ ਆ।
ਜੀ।
ਕਿਸਾਨ ਕਹਿੰਦੇ ਆ ਕਿ ਜਿਹੜੀ ਪੰਜਾਬ ਸਰਕਾਰ ਹੈ ਉਹਨੇ ਮੌਸਮ ਦਾ ਕੋਈ ਫੈਸਲਾ ਨਹੀਂ ਲਿਆ, ਜਦੋਂ ਪਤਾ ਹੀ ਸੀ 6 ਮਹੀਨੇ ਪਹਿਲਾਂ ਕਹਿਤਾ ਸੀਗਾ ਮੌਨਸੂਨ ਜ਼ਿਆਦਾ ਆਉਣਗੀਆਂ, ਤੇ ਤੁਸੀਂ ਆਪਣੇ ਬੰਦ ਮਜ਼ਬੂਤ ਕਿਉਂ ਨਹੀਂ ਕੀਤੇ, ਤੁਸੀਂ ਆਪਣੇ ਡਰੇਨਾਂ ਜਿਹੜੀਆਂ ਹੈਗੀਆਂ ਸਫਾਈ ਕਿਉਂ ਨਹੀਂ ਕੀਤੀ। ਹੁਣ ਡਾਇਰੈਕਟਰ ਜਨਰਲ ਨੂੰ ਪੱਤਰ ਲਿਖਣਾ ਇੱਕ ਵੱਖਰੀ ਜਗ੍ਹਾ, ਵੱਖਰਾ ਮਾਮਲਾ ਹੈ, ਪਰ ਬੰਨ ਪੱਕੇ ਕਰਨੇ, ਤੁਸੀਂ ਬੰਨ ਪੱਕਾ ਕਰਨਾ, ਮਜ਼ਬੂਤ ਕਰਨਾ ਜਾਂ ਡਰੇਨਾਂ ਮਜ਼ਬੂਤ ਕਰਨੀਆਂ ਜਾਂ ਹੋਰ ਨਦੀਆਂ ਨਾਲੇ ਕੱਸੀਆਂ ਮਜ਼ਬੂਤ ਕਰਨੀਆਂ, ਇਹ ਹੁਣ ਮੌਸਮ ਵਿਭਾਗ ਦਾ ਕੰਮ ਨਹੀਂ ਹੈ, ਇਹ ਤਾਂ ਸਰਕਾਰ ਦਾ ਕੰਮ ਹੈ।
ਹੂੰ
ਆਪਾਂ ਅਕਸਰ ਪਹਿਲਾਂ ਵੀ ਇਹ ਗੱਲ ਸਾਂਝੀ ਕਰਦੇ ਰਹਿੰਦੇ ਹਾਂ ਕਿ ਕਦੇ ਵੀ ਜਦੋਂ ਮੌਨਸੂਨ ਦਾ ਮੌਸਮ ਆ ਜੇ, ਨਾ ਤਾਂ ਉਦੋਂ ਡਰੇਨਾਂ ਦੀ ਸਫਾਈ ਹੋਵੇ ਤੇ ਨਾ ਹੀ ਉਦੋਂ ਤੁਸੀਂ ਬੰਨ ਜਾਂ ਦੂਜੇ ਬੰਨਾਂ ਦੀ ਪਕਾਈ ਹੋਵੇ।
ਜੀ।
ਇਹ ਤਾਂ ਜੂਨ ਜੁਲਾਈ ਦੇ ਮਹੀਨੇ ਹੁੰਦੇ ਆ ਜਦੋਂ ਇਹ ਕੰਮ ਹੁੰਦੇ ਆ।
ਜੀ ਜੀ
ਜੇ ਉਹ ਮਹੀਨੇ ਨਿਕਲ ਗਏ ਤਾਂ ਫੇਰ ਸਮਝੋ ਕਿ ਤੁਹਾਡੇ ਹੱਥ ਪੱਲੇ ਕੁਝ ਨਹੀਂ ਪੈਂਦਾ।
ਜੀ।
ਸੋ ਦੂਹਰੀ ਕਿਸਮ ਦੇ ਸਵਾਲ ਉੱਠ ਰਹੇ ਆ, ਪੰਜਾਬ ਵਾਲੇ ਮੌਸਮ ਵਿਭਾਗ ਤੇ ਸਵਾਲ ਉਠਾ ਰਹੇ ਆ ਤੇ ਪੰਜਾਬ ਉੱਪਰ ਕਿਸਾਨ ਸਵਾਲ ਉਠਾ ਰਹੇ ਆ।
ਹੂੰ ਜੀ
ਕੌਣ ਸਹੀ ਹੈ, ਕੌਣ ਗਲਤ ਹੈ, ਇਹ ਤਾਂ ਫੈਸਲਾ ਪੰਜਾਬ ਦੇ ਲੋਕ ਕਰਨਗੇ, ਪਰ ਗੜਬੜ ਜ਼ਰੂਰ ਕਿਤੇ ਮੌਸਮ ਨੂੰ ਅੰਕਣ ਦੇ ਵਿੱਚ ਹੋਈ ਹੈ, ਚਾਹੇ ਸਰਕਾਰ ਹੈ ਤੇ ਚਾਹੇ ਮੌਸਮ ਵਿਭਾਗ ਹੈ।
ਜੀ ਬਿਲਕੁਲ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਗੱਲਬਾਤ ਦੇ ਵਿੱਚ ਸਹਿਯੋਗ ਦਿੱਤਾ।
ਮਿਹਰਬਾਨੀ।
ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜੋ ਉਹਨਾਂ ਦੇ ਵੱਲੋਂ 13 ਸਤੰਬਰ ਨੂੰ ਇੱਕ ਮੀਟਿੰਗ ਬੁਲਾਈ ਗਈ ਹੈ। ਇਹ ਮੀਟਿੰਗ ਬੁਲਾਈ ਗਈ ਹੈ ਉਹਨਾਂ ਸਮਾਜ ਸੇਵੀ ਸੰਸਥਾਵਾਂ, ਜਥੇਬੰਦੀਆਂ ਦੇ ਪ੍ਰਤੀਨਿਧਾਂ ਦੀ, ਜਿਹੜੀ ਇਹਨਾਂ ਹੜ੍ਹਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਸੇਵਾਵਾਂ ਕਰ ਰਹੀਆਂ ਨੇ। ਜਿਹੜੀਆਂ ਜਥੇਬੰਦੀਆਂ, ਉਹਨਾਂ ਦੇ ਸਾਰਿਆਂ ਦੇ ਪ੍ਰਤੀਨਿਧ ਬੁਲਾਏ ਗਏ ਨੇ, ਬੈਠ ਕੇ ਗੱਲਬਾਤ ਹੋਏਗੀ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਇਹ ਸਿਰਫ ਉਹਨਾਂ ਦੀ ਹੌਸਲਾ ਅਫਜ਼ਾਈ ਲਈ ਮੀਟਿੰਗ ਹੋਣੀ ਹੈ ਜਾਂ ਫਿਰ ਐਸਜੀਪੀਸੀ ਦੇ ਵੱਲੋਂ ਕੁਝ ਸਮਰਥਨ ਇਸ ਮੌਕੇ ਦਿੱਤਾ ਜਾ ਸਕਦਾ ਹੈ, ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਇਸ ਸੇਵਾ ਦਾ ਕਿਤੇ ਨਾ ਕਿਤੇ ਲਾਹਾ ਹੈ ਜਿਹੜਾ ਉਹ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਵੀ ਕੀਤੀ ਜਾ ਸਕਦੀ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।